3 ਮਹੀਨੇ ਦਾ ਰਾਸ਼ਨ ਪਾਣੀ ਸੀ ਅਨੰਦਪੁਰ ਸਾਹਿਬ 'ਚ, ਪਰ ਜਦੋਂ ਚੌਥਾ ਮਹੀਨਾ ਆਰੰਭ ਹੋ ਜਾਂਦਾ ਹੈ, ਮਈ ਤੋਂ ਘੇਰਾ ਸ਼ੁਰੂ ਹੋ ਜਾਂਦਾ ਹੈ, 3 ਕੁ ਮਹੀਨਿਆਂ ਦਾ ਰਾਸ਼ਨ ਦਾ ਪ੍ਰਬੰਧ ਹੈ, ਪਰ ਜਿਹੜੇ ਪਿਛਲੇ 4 ਮਹੀਨੇ ਸਿੱਖਾਂ ਨੇ ਕੱਢੇ ਆ, ਤੇ ਸਭ ਤੋਂ ਵੱਡੀ ਗੱਲ ਆ ਕਿ ਸਾਹਿਬਜ਼ਾਦਿਆਂ ਨੇ ਕੱਢੇ ਆ। ਇਹ ਸੰਸਾਰ ਆ, ਇੱਥੇ ਬੰਦਾ ਆਪਣੇ ਪਿੰਡੇ ਤੇ ਦੁੱਖ ਹੰਢਾ ਲੈਂਦਾ ਆ, ਪਰ ਆਪਣੇ ਬੱਚਿਆਂ ਦਾ ਦੁੱਖ ਨਹੀਂ ਦੇਖ ਸਕਦਾ। ਬਾਪ ਇਹ ਗੱਲ ਆਖਦਾ ਕਿ ਮੈਂ ਭੁੱਖਾ ਸੌ ਲਾਂਗਾ, ਪਰ ਮੇਰੇ ਬੱਚੇ ਨਾ ਭੁੱਖੇ ਸੌਣ। ਮੈਂ ਕੱਪੜਿਆਂ ਤੋਂ ਬਗੈਰ ਰਹਿ ਲਾਂਗਾ, ਮੇਰੇ ਬੱਚੇ ਕੱਪੜਿਆਂ ਤੋਂ ਬਗੈਰ ਨਾ ਰਹਿਣ। ਤੇ ਕਦੇ ਮਹਿਸੂਸ ਕਰਿਓ ਕਿ ਉਹ ਜਿਹੜੇ 4 ਮਹੀਨੇ ਜਦੋਂ ਮੈਂ ਯਾਦ ਕਰਦਾ ਨਾ, ਮੇਰੇ ਰੌਂਗਟੇ ਖੜੇ ਹੋ ਜਾਂਦੇ ਆ, ਅੱਖਾਂ 'ਚ ਹੰਝੂ ਆ ਜਾਂਦੇ ਆ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ, ਕਿੱਡਾ ਤੇਰਾ ਜਿਗਰਾ ਕਿ ਤੇਰੇ ਸਾਹਮਣੇ ਬਾਬਾ ਜੋਰਾਵਰ ਸਿੰਘ ਜੀ ਦੀ ਉਮਰ 9 ਸਾਲ ਦੀ ਹੈ, ਉਹ ਦਰਖਤਾਂ ਦੇ ਪੱਤੇ ਖਾ ਰਿਹਾ ਹੈ। ਕਿੱਡਾ ਵੱਡਾ ਜਿਗਰਾ ਹੋਣਾ ਜੀ ਧੰਨ ਗੁਰੂ ਕਲਗੀਧਰ ਪਾਤਸ਼ਾਹ, ਜਿਹਨੂੰ ਆਪਾਂ ਸਰਬੰਸਦਾਨੀ ਕਹਿੰਦੇ ਆ, ਉਹਦਾ 7 ਸਾਲ ਦਾ ਪੁੱਤਰ ਬਾਬਾ ਫਤਿਹ ਸਿੰਘ ਦਰਖਤਾਂ ਦੇ ਛਿੱਲੜ ਖਾ ਰਿਹਾ ਹੈ। ਪੀਣ ਨੂੰ ਪਾਣੀ ਨਹੀਂ ਹੈ, ਖਾਣ ਨੂੰ ਰੋਟੀ ਨਹੀਂ ਹੈ, ਪਰ ਕਮਾਲ ਦੀ ਗੱਲ ਹੈ, ਸਿੱਖਾਂ ਨੇ ਵੀ ਅੱਤ ਕਰ ਦਿੱਤੀ। ਇਹ ਉਹ ਸਿੱਖ ਨਹੀਂ ਸੀਗੇ ਜਿਹੜੇ ਭੱਜ ਜਾਣਗੇ, ਜਿਨ੍ਹਾਂ ਨੇ ਪੜ੍ਹਿਆ ਸੀਗਾ ਕਿ ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਜਿਨ੍ਹਾਂ ਨੇ ਪੜ੍ਹਿਆ ਸੀਗਾ ਕਿ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਇਹ ਭੱਜਣ ਵਾਲੇ ਨਹੀਂ ਸੀਗੇ। ਉਹ ਕਹਿੰਦੇ ਸੀ, ਬਾਪੂ ਤੇਰੇ ਤੋਂ ਪਹਿਲਾਂ ਅਸੀਂ ਸ਼ਹੀਦ ਹੋਵਾਂਗੇ। ਤੇ ਮੈਂ ਸੋਚਦਾ ਹੁੰਦਾ ਕਿ ਐਸੇ ਸਿੱਖ ਚੜ੍ਹਦੀ ਕਲਾ ਵਾਲੇ, ਜਿਹੜੇ ਕਿ ਉਸ 7 ਮਹੀਨੇ ਦੇ ਘੇਰੇ ਦੇ ਵਿੱਚ ਭੁੱਖ ਨਾਲ ਤਾਂ ਸ਼ਹੀਦੀਆਂ ਦੇ ਗਏ, ਪਿਆਸੇ ਤਾਂ ਸ਼ਹੀਦੀਆਂ ਦੇ ਗਏ, ਪਰ ਗੁਰੂ ਮਾਲਕ ਜੀ ਦੇ ਸਾਥ ਛੱਡ ਕੇ ਨਹੀਂ ਗਏ ਉਹ। ਸਤਿਗੁਰੂ ਜੀ ਦਾ ਸਾਥ ਨਹੀਂ ਛੱਡਿਆ ਉਹਨਾਂ ਨੇ।
ਸਾਥ ਨਹੀਂ ਛੱਡਿਆ।
7 ਮਹੀਨੇ ਦਾ ਘੇਰਾ। ਹੁਣ ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਅੰਦਰ ਵਾਲੇ ਕਹਿ ਦਿੰਦੇ ਕਿ ਅਸੀਂ ਥੱਕ ਗਏ ਹਾਂ ਜੀ, ਅਸੀਂ ਅੱਕ ਗਏ, ਅਸੀਂ ਦੁਖੀ ਹੋ ਗਏ ਹਾਂ। ਪਰ ਕਮਾਲ ਦੀ ਗੱਲ ਆ, ਬਾਹਰ ਵਾਲੇ ਆ ਕੇ ਬੇਨਤੀ ਕਰਦੇ ਆ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ।
ਕੁਝ ਨਹੀਂ ਕਹਿਣਾ।
ਇੱਥੇ ਇੱਕ ਹੋਰ ਗੱਲ ਉਹਨਾਂ ਲੋਕਾਂ ਦੇ ਲਈ ਜਿਹੜੇ ਲੋਕ ਅੱਜ ਧਰਮ ਦੇ ਨਾਮ ਤੇ ਰੋਟੀਆਂ ਸੇਕਦੇ ਆ, ਧਰਮ ਦੇ ਨਾਂ ਤੇ ਇੱਕ ਦੂਜੇ ਨੂੰ ਵੰਡਦੇ ਆ, ਧਰਮ ਦੇ ਨਾਂ ਤੇ ਇੱਕ ਦੂਜੇ ਨਾਲ ਨਫ਼ਰਤ ਕਰਦੇ ਆ। ਗੁਰੂ ਨਾਨਕ ਦੇ ਘਰ ਦਾ ਸਿਧਾਂਤ ਸੀਗਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀਗਾ ਕਿ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ। ਗੁਰੂ ਨੇ ਕਿਹਾ ਸੀਗਾ ਕਿ ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਸ guru gobind singh ਦੇ ਸਾਹਮਣੇ ਜਦੋਂ ਇਹਨਾਂ ਲੋਕਾਂ ਨੇ ਆ ਕੇ ਧਰਮ ਦਾ ਵਾਸਤਾ ਪਾਇਆ, ਕਈ ਵਾਰ ਸਾਡੇ ਕੋਈ ਪ੍ਰਚਾਰਕ ਅਣਜਾਣ ਪੜੇ ਚ ਇਹ ਗੱਲ ਕਹਿ ਦਿੰਦੇ ਆ ਕਿ ਗੁਰੂ ਮਾਲਕ ਇਹਨਾਂ ਦੀਆਂ ਚਲਾਕੀਆਂ ਚ ਆ ਗਏ।
ਗੁਰੂ ਮਾਲਕ ਜੀ ਨੂੰ ਇਹਨਾਂ ਨੇ ਆਪਣੀਆਂ ਗੱਲਾਂ 'ਚ ਲੈ ਲਿਆ। ਨਹੀਂ, ਨਹੀਂ, ਨਹੀਂ ਜੀ, ਗੁਰੂ ਸਾਡਾ ਰੱਬ ਹੈ, ਰਹਿਬਰ ਹੈ। ਨਾ ਉਹ ਮਰੈ ਨਾ ਠਾਗੈ ਜਾਹੇ, ਜਿਨ ਕੇ ਰਾਮ ਵਸੇ ਮਨ ਮਾਹੇ। ਜਿਨ੍ਹਾਂ ਦੇ ਬਾਬਤ ਅਸੀਂ ਪੜ੍ਹਦੇ ਆ ਕਿ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ, ਉਸ ਗੁਰੂ ਨੂੰ ਕੋਈ ਠੱਗਣ ਦੀ ਹਿੰਮਤ ਰੱਖ ਸਕਦਾ ਆ? ਉਹ ਗੁਰੂ ਤੁਹਾਡੇ ਅੰਦਰ ਦੀਆਂ ਜਾਣਦਾ ਆ। ਪਰ ਮਸਲਾ ਹੁਣ ਇੱਥੇ ਆ ਗਿਆ ਧਰਮ ਦੇ ਚਿੰਨ੍ਹਾਂ ਦਾ। ਮੁਸਲਮਾਨ ਆਉਂਦੇ ਆ, ਉਹ ਕੁਰਾਨ ਦੀ ਕਸਮ ਖਾਂਦੇ ਆ, ਤੇ ਜਿਹੜੇ ਹਿੰਦੂ ਭਰਾ ਆਉਂਦੇ ਆ, ਉਹ ਗਊ ਦੀ ਸਹੁੰ ਖਾਂਦੇ ਆ ਕਿ ਸਾਨੂੰ ਸਹੁੰ ਲੱਗੇ।
ਪਹਾੜੀ ਰਾਜੇ ਜਿਹੜੇ।
ਪਹਾੜੀ ਰਾਜੇ ਹੋ ਗਏ, ਜਿੰਨੇ ਪਹਾੜੀ ਰਾਜੇ ਇਕੱਠੇ ਹੋ ਕੇ ਆਪਣੇ ਇੱਕ ਮੋਹਤਬਰ ਬੰਦੇ ਨੂੰ ਭੇਜਦੇ ਆ, ਉਹ ਗਊ ਨੂੰ ਉਹ ਮਾਂ ਮੰਨਦੇ ਆ, ਸਤਿਕਾਰ ਦਿੰਦੇ ਆ। ਉਹਨਾਂ ਦਾ ਆਪਣਾ ਕੰਸੈਪਟ, ਆਪਣਾ ਵਿਸ਼ਾ ਆ। ਉਹ ਕਹਿੰਦੇ ਸਾਨੂੰ ਗਊ ਦੀ ਸਹੁੰ ਲੱਗੇ, ਤੇ ਉਹਨਾਂ ਵਾਸਤੇ ਧਾਰਮਿਕ ਗ੍ਰੰਥ ਜਿਹੜਾ ਆ ਉਹ ਕੁਰਾਨ ਬੜਾ ਪਵਿੱਤਰ ਆ, ਸਾਨੂੰ ਕੁਰਾਨ ਦੀ ਸਹੁੰ ਲੱਗੇ। ਹੁਣ ਗੁਰੂ ਮਾਲਕ ਜੀ ਕਹਿੰਦੇ ਇਹ ਉਹ ਧਰਤੀ ਆ ਅਨੰਦਪੁਰ ਸਾਹਿਬ ਦੀ, ਜਿੱਥੇ ਧਰਮ ਦੇ ਚਿੰਨ੍ਹਾਂ ਵਾਸਤੇ ਮੈਂ ਆਪਣੇ ਬਾਪੂ ਨੂੰ ਤੋਰਿਆ ਸੀਗਾ। ਕਦੇ ਹਿੰਦੂ, ਕਦੇ ਸਾਡੇ ਭਰਾ ਜਿਹੜੇ ਇਹ ਗੱਲ ਬੇਨਤੀ ਕਰਨ ਆਏ ਸੀ ਕਿ ਸਾਡਾ ਜਨੇਊ ਖਤਰੇ 'ਚ ਹੈ, ਸਾਡੀ ਬੋਦੀ ਖਤਰੇ 'ਚ ਹੈ, ਸਾਡੀ ਧੋਤੀ ਖਤਰੇ 'ਚ ਹੈ, ਸਾਡਾ ਮੰਦਰ ਖਤਰੇ 'ਚ ਹੈ, ਸਾਡੀ ਹੈਲਪ ਕਰੋ। ਤੇ ਇਸੇ ਧਰਮ ਦੇ ਚਿੰਨ੍ਹਾਂ ਨੂੰ ਬਚਾਉਣ ਵਾਸਤੇ guru gobind singh ਨੇ ਕਦੇ ਆਪਣੇ ਪਿਓ ਨੂੰ ਤੋਰਿਆ। ਤੇ ਇਸੇ ਥਾਂ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਦੇ guru gobind singh ਨੇ ਆਪਣੇ ਸਿੱਖਾਂ ਨੂੰ ਪੰਜ ਕਕਾਰ ਦਿੱਤੇ, ਧਰਮ ਦੇ ਚਿੰਨ੍ਹ। ਤੇ ਜਿਹੜਾ ਗੁਰੂ ਸਾਰੀ ਕਾਇਨਾਤ ਨੂੰ ਪਿਆਰ ਕਰਦਾ ਹੋਵੇ, ਉਹ ਕਿਸੇ ਦੇ ਧਰਮ ਦੇ ਚਿੰਨ੍ਹਾਂ ਦੀ ਤੋਹੀਨ ਨਹੀਂ ਕਰ ਸਕਦਾ ਸੀ। ਵਾਸਤਾ ਪੈ ਗਿਆ ਹੁਣ ਕਿ ਧਰਮ ਦੇ ਚਿੰਨ੍ਹਾਂ ਦਾ ਵਾਸਤਾ। ਗੁਰੂ ਮਾਲਕ ਨੇ ਉਹਨਾਂ ਨੂੰ ਕਿਹਾ ਵੀ ਹੈ ਕਿ ਮੈਂ ਤੁਹਾਡੇ ਅੰਦਰ ਦੀਆਂ ਨੀਤੀਆਂ ਨੂੰ ਜਾਣਦਾ। ਤੇ ਤੁਸੀਂ ਕਹੋ ਮੈਂ ਤੁਹਾਡੇ ਕਰਕੇ ਛੱਡਣ ਲੱਗਾ ਅਨੰਦਪੁਰ ਸਾਹਿਬ, ਨਹੀਂ, ਸਿਰਫ ਧਰਮ ਦਾ ਵਾਸਤਾ ਪੈ ਗਿਆ। ਹੁਣ ਮੈਂ ਧਰਮ ਦੇ ਚਿੰਨ੍ਹਾਂ ਦਾ ਸਤਿਕਾਰ ਕਰਦੇ ਹੋਏ ਹੁਣ ਮੈਂ ਅਨੰਦਪੁਰ ਸਾਹਿਬ ਛੱਡਾਂਗਾ। 6 ਪੋਹ ਰਾਤ ਨੂੰ ਸਤਿਗੁਰ ਨੇ ਛੱਡਣ ਦਾ ਫੈਸਲਾ ਕਰ ਲਿਆ। ਸਤਿਗੁਰ ਜੀ ਨੇ ਫੈਸਲਾ ਕੀਤਾ। ਸੰਗਤ ਜੀ, ਗੱਲ ਤੁਸੀਂ ਸੁਣ ਲੈਣੀ ਆ, ਮੈਂ ਕਹਿ ਦੇਣੀ ਆ। ਜਦੋਂ ਕੋਈ ਅੱਜ ਬੰਦਾ ਤਰੱਕੀ ਕਰਦਾ ਨਾ, ਕੋਈ ਵੱਡਾ ਘਰ ਵੀ ਬਣਾ ਲਵੇ ਨਾ ਜੀ, ਫਿਰ ਵੀ ਬਾਪੂ ਨੂੰ ਪੁੱਛੋ ਕਿ ਬਾਪੂ ਪਿੰਡ ਵਾਲਾ ਘਰ ਵੇਚ ਦਈਏ? ਉਹ ਕਹਿੰਦਾ ਨਹੀਂ। ਕਿਉਂ ਨਹੀਂ ਵੇਚਣਾ? ਕਹਿੰਦਾ ਉੱਥੇ ਮੇਰਾ ਮੋਹ ਜੁੜਿਆ ਹੋਇਆ, ਮੈਂ ਆਪਣੇ ਮਾਂ ਬਾਪ ਨਾਲ ਉੱਥੇ ਸਮਾਂ ਬਤੀਤ ਕੀਤਾ, ਉਸ ਕੰਧਾਂ ਨਾਲ ਮੇਰਾ ਮੋਹ ਆ, ਕੱਲੀ ਕੱਲੀ ਇੱਟ ਨਾਲ ਮੇਰਾ ਮੋਹ ਆ, ਮੇਰਾ ਬਚਪਨ ਬਤੀਤ ਹੋਇਆ ਆ। ਤੇ ਸੰਗਤ ਜੀ, ਕਦੇ ਮਹਿਸੂਸ ਕਰਿਓ, ਅਨੰਦਪੁਰ ਸਾਹਿਬ guru teg bahadur ਪਾਤਸ਼ਾਹ ਦਾ ਆਪਣਾ ਖਰੀਦਿਆ ਹੋਇਆ ਪੂਰਾ ਇਲਾਕਾ ਆ, ਪੂਰੀ ਧਰਤੀ ਸਤਿਗੁਰ ਨੇ ਖਰੀਦੀ ਹੋਈ ਹੈ। ਉਹ ਅਨੰਦਪੁਰ ਸਾਹਿਬ ਉਹ ਆ ਜਿੱਥੇ ਸਤਿਗੁਰ ਨੇ ਆਪਣਾ ਬਚਪਨ ਬਤੀਤ ਕੀਤਾ ਹੈ, guru gobind singh ਮਾਲਕ ਨੇ। ਇਹ ਉਹ ਅਨੰਦਪੁਰ ਸਾਹਿਬ ਜਿੱਥੇ ਸਤਿਗੁਰ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਆ।
ਕੱਲੀ ਕੱਲੀ ਗਲੀ ਨਾਲ ਪਿਆਰ ਹੈ, ਜਿੱਥੇ ਆਪਣਾ ਬਚਪਨ ਬਤੀਤ ਹੋਇਆ, ਬੱਚਿਆਂ ਦਾ ਬਚਪਨ ਬਤੀਤ ਹੋਇਆ, ਤੇ ਉਸ ਘਰ ਨੂੰ ਛੱਡ ਕੇ ਜਾਣਾ ਕੋਈ ਥੋੜੀ ਮੋਟੀ ਗੱਲ ਥੋੜੀ ਹੈ। ਪਰ ਇਹ ਵੀ ਗੱਲ ਸਾਨੂੰ ਮੰਨਣੀ ਪੈਣੀ ਹੈ ਕਿ ਜੇ ਅਨੰਦਪੁਰ ਸਾਹਿਬ ਛੱਡਿਆ ਤੇ ਸਾਡੇ ਘਰ ਵਸੇ, ਜੇ ਗੁਰੂ ਨੇ ਆਪਣੇ ਪੁੱਤਰ ਕੁਰਬਾਨ ਕੀਤੇ ਸਾਡੇ ਬੱਚੇ ਬਚੇ, ਜੇ ਗੁਰੂ ਕਿਤੇ ਆਪਣੇ ਬੱਚੇ ਨਾ ਵਾਰਦਾ ਤੇ ਸਾਡੇ ਬੱਚੇ ਅੱਜ ਨਹੀਂ ਬਚਦੇ ਸੀਗੇ। ਜੇ ਅੱਜ ਅਸੀਂ ਆਜ਼ਾਦੀ ਦਾ ਸਾਹ ਲੈ ਰਹੇ ਹਾਂ ਨਾ, ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਤੇ guru gobind singh ਦੇ ਬੱਚਿਆਂ ਦੀ ਕੁਰਬਾਨੀ ਕਰਕੇ ਆ, ਸਤਿਗੁਰ ਦੀ ਕੁਰਬਾਨੀ ਕਰਕੇ ਆ। ਮਾਲਕ ਜੀ ਨੇ ਫੈਸਲਾ ਕਰ ਲਿਆ ਜੀ। ਇੱਥੇ ਇੱਕ ਹੋਰ ਇੱਥੇ ਵੱਡਾ ਜਿਹੜਾ ਸਾਡਾ ਵਿਸ਼ਾ ਵਾਚਣ ਵਾਲਾ ਆ, ਉਹ ਕਿ ਆਪਾਂ ਹੁਣ ਬੈਠੇ ਆ ਇੱਥੇ ਜੁੜ ਕੇ, ਤੇ ਮੈਂ ਸੋਚਦਾ ਕਿ ਉਹ ਹਰ ਇੱਕ ਵਿਸ਼ੇ ਨੂੰ ਟੱਚ ਕੀਤਾ ਜਾਵੇ ਜਿਹੜਾ ਸਾਹਮਣੇ ਨਹੀਂ ਆਇਆ ਸੰਗਤ ਦੇ।
ਟੱਚ ਕੀਤਾ
ਗੁਰੂ ਮਾਲਕ ਨੇ ਕਿਹਾ ਕਿ ਸਾਰੇ ਸਿੱਖ ਤਿਆਰ ਹੋ ਜਾਓ, ਜਾਣਾ ਆਪਾਂ ਨੇ, ਪਰ ਅਨੰਦਪੁਰ ਸਾਹਿਬ ਦੇ ਪਿੱਛੋਂ ਸੇਵਾ ਕੌਣ ਕਰੇਗਾ? ਹੁਣ ਸਾਡੇ 'ਚ ਕਮੀ ਆ ਗਈ ਆ ਭਾਈ ਸਾਹਿਬ ਜੀ, ਅਸੀਂ ਕਿਸੇ ਵੀ ਇਤਿਹਾਸਿਕ ਥਾਂ ਤੇ ਜਾਂਦੇ ਆ, ਭੱਜੇ ਭੱਜੇ ਜਾਂਦੇ ਆ ਤੇ ਭੱਜੇ ਭੱਜੇ ਮੁੜੇ ਆਉਂਦੇ ਆ।
ਮੁੜੇ ਆਉਂਦੇ ਆ।
ਅਨੰਦਪੁਰ ਸਾਹਿਬ ਲੋਕ ਜਾਂਦੇ ਆ, ਕੱਲਾ ਕੇਸਗੜ੍ਹ ਸਾਹਿਬ ਨੂੰ ਮੱਥਾ ਟੇਕ ਕੇ ਮੁੜੇ ਆਉਂਦੇ ਆ। ਜਾਂ ਹੁਣ ਮੈਂ ਕਹਿ ਲਵਾਂ ਹੋਰ ਅਸੀਂ ਜ਼ਿਆਦਾ ਮਾਡਰਨ ਹੋ ਗਏ ਆ, ਅਸੀਂ ਕਹਿੰਦੇ ਚਲੋ ਵਿਰਾਸਤ ਖਾਲਸਾ ਦੇਖ ਕੇ ਮੁੜੇ ਆਈਏ, ਅਸੀਂ ਰੌਣਕ ਮੇਲਾ ਜਾਂ ਦੇਖ ਕੇ ਮੁੜੇ ਆਉਂਦੇ ਆ।
ਦੇਖ ਕੇ ਮੁੜੇ।
ਪਰ ਅਸੀਂ ਇਹ ਉੱਥੇ ਅਨੰਦਪੁਰ ਸਾਹਿਬ ਚ ਗੁਰਦੁਆਰਾ ਸੀਸਗੰਜ ਸਾਹਿਬ ਹੈ, ਜਿੱਥੇ guru teg bahadur ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ।
ਹੈਗਾ। ਸੰਸਕਾਰ ਹੋਇਆ ਸੀ।
ਦੁਨੀਆ 'ਚ ਇੱਕੋ ਹੀ ਗੁਰੂ ਹੈ ਜੀ ਜਿਹਦੇ ਦੋ ਸੰਸਕਾਰ ਹੁੰਦੇ ਆ, ਤੇ ਦੋ ਗੁਰਦੁਆਰੇ ਬਣੇ ਹੋਏ ਆ। ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ, ਜਿੱਥੇ ਸੀਸ ਦਾ ਸੰਸਕਾਰ ਹੁੰਦਾ ਹੈ, ਜਿੱਥੇ ਸਤਿਗੁਰੂ ਜੀ ਦੀ ਸ਼ਹੀਦੀ ਹੁੰਦੀ ਹੈ ਦਿੱਲੀ, ਉੱਥੇ ਵੀ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ। ਅਸੀਂ ਉਸ ਕਦੇ ਸੀਸਗੰਜ ਸਾਹਿਬ ਨੂੰ ਮੱਥਾ ਨਹੀਂ ਟੇਕੇ ਜਾ ਕੇ ਅਨੰਦਪੁਰ ਸਾਹਿਬ, ਉਹ ਗਲੀ 'ਚ ਬਾਜ਼ਾਰ 'ਚ ਜਾ ਕੇ ਆ। ਤੇ ਜਿੱਥੇ ਫਿਰ ਗੁਰੂ ਮਾਲਕ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਬੈਰਾਗ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਖੜ ਕੇ ਮੇਰੇ ਮਾਲਕ ਨੇ ਉਪਦੇਸ਼ ਦਿੱਤਾ ਕਿ ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਸਾਨੂੰ ਸਾਡੇ ਗੁਰੂ ਪਿਤਾ ਪੜ੍ਹਾ ਕੇ ਗਏ ਸੀਗੇ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਗੁਰੂ ਜੀ ਪੜ੍ਹਾ ਕੇ ਗਏ ਸੀਗੇ ਕਿ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਗੁਰੂ ਜੀ ਨੇ ਪੜ੍ਹਾਇਆ ਸੀਗਾ ਕਿ ਰਾਮ ਗਿਓ ਰਾਵਣ ਗਿਓ, ਤੇ ਗੁਰੂ ਮਾਲਕ ਨੇ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ ਸੀਗਾ। ਉੱਥੇ ਗੁਰਦੁਆਰਾ ਬਣਿਆ ਹੋਇਆ ਥੜਾ ਸਾਹਿਬ, ਅਨੰਦਪੁਰ ਸਾਹਿਬ ਧਰਤੀ ਦੀ ਵਿਰਾਸਤ ਹੈ ਇਹ। ਤੇ ਜਿੱਥੇ ਗੁਰੂ ਮਾਲਕ ਜੀ ਦਾ ਸਤਿਗੁਰੂ ਦੇ ਜਦੋਂ ਭੋਗ ਪਿਆ guru teg bahadur ਪਾਤਸ਼ਾਹ ਦਾ, ਉੱਥੇ ਧੰਨ ਗੁਰੂ ਕਲਗੀ